ਪੀਰ ਬਾਬਾ ਰੋਡੇ ਸ਼ਾਹ ਜੀ ਦੀ ਦਰਗਾਹ ਤੇ ਮੱਥਾ ਟੇਕਣ ਆਏ ਸੀਗੇ। ਅਕਸਰ ਜਦੋਂ ਵੀ ਸਮਾਂ ਮਿਲਦਾ ਹੈ, ਜਦੋਂ ਟਾਈਮ ਮਿਲਦਾ ਹੈ, ਮੱਥਾ ਟੇਕਣ ਆਉਣੇ ਆ। ਅੱਜ ਉਸੇ ਰੂਟੀਨ ਦੇ ਮੁਤਾਬਕ ਅੱਜ ਸਮਾਂ ਸੀਗਾ ਤੇ ਅੱਜ ਵੀਰਵਾਰ ਵੀ ਹੈ, ਇਸ ਕਰਕੇ ਮੱਥਾ ਟੇਕਣ ਆਏ ਆ। ਤੇ ਸਭ ਨੂੰ ਇੱਥੇ ਮੈਂ ਧੰਨਵਾਦ ਕਰਦਾ ਸਭ ਦਾ ਜੋ ਇੱਥੇ ਮੇਰੇ ਨਾਲ ਮੇਰੇ ਸਾਥੀ ਆਏ ਆ। ਤੇ ਬਾਕੀ ਸ਼ਹਿਰ ਵਾਸੀਆਂ ਨੂੰ ਵਧਾਈਆਂ, ਬਾਬਾ ਫਰੀਦ ਜੀ ਦਾ ਮੇਲਾ ਸ਼ੁਰੂ ਅੱਜ ਆਰੰਭ ਹੋਇਆ ਤੇ ਮੇਲਾ ਤਕਰੀਬਨ 27 ਤੋਂ 10 ਦਿਨ ਚੱਲੇਗਾ। ਇਸ ਲਈ ਸ਼ਹਿਰ ਵਾਸੀਆਂ ਨੂੰ ਵਧਾਈਆਂ ਬਹੁਤ ਬਹੁਤ। ਬਸ ਮੈਂ ਕਹਾਂਗਾ।
ਸਾਰੇ ਭੈਣ ਭਾਈਆਂ ਨੂੰ ਪਹਿਲਾਂ ਤਾਂ ਮੇਰਾ ਸਲਾਮ ਅਲੈਕਮ, ਸਤਿ ਸ੍ਰੀ ਅਕਾਲ ਔਰ ਨਮਸਕਾਰ ਸਾਰਿਆਂ ਨੂੰ। ਮੈਂ ਇੱਧਰ ਬਾਬਾ ਰੋਡੇ ਸ਼ਾਹ ਕੰਨੀਓਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਕਿ ਬਾਬਾ ਫਰੀਦ ਦਾ ਮੇਲਾ ਆਹ ਦਿਨ, ਜਾਣੀ ਕਿ ਮੇਲਾ ਆਪਾਂ ਯਾਦਗਾਰ ਬਾਬਾ ਫਰੀਦ ਦੀ ਮਨਾ ਰਹੇ ਹਾਂ। ਇਹ ਦਿਨਾਂ 'ਚ ਇਸ ਸ਼ਹਿਰ ਨੂੰ ਬਾਬਾ ਫਰੀਦ ਨੇ ਦੁਆਵਾਂ ਦਿੱਤੀਆਂ ਸੀ। ਜੋ ਵੀ ਇਸ ਸ਼ਹਿਰ ਵਿੱਚ ਆਏਗਾ, ਜੋ ਵੀ ਆਪਦੀ ਫਰਿਆਦ ਮੰਗੇਗਾ ਬਾਬਾ ਫਰੀਦ ਦੇ ਇੱਥੇ ਆ ਕੇ, ਉਹ ਸਭ ਦੀਆਂ ਫਰਿਆਦਾਂ ਪੂਰੀਆਂ ਹੋਣਗੀਆਂ, ਕਿਉਂਕਿ ਜੋ ਇਹ ਫਰੀਦਕੋਟ ਹੈ, ਪੀਰਾਂ ਫਕੀਰਾਂ ਦੀ ਧਰਤੀ ਆ। ਇੱਥੇ ਫਰੀਦਕੋਟ 'ਚ ਪੀਰ ਫਕੀਰ ਹੈ, ਜੋ ਵੀ ਆਲਾ ਫਰਿਆਦ ਮੰਗਣ ਆਉਂਦਾ ਜਾਂ ਉਹ ਕਰਦਾ, ਸਭ ਦੀਆਂ ਫਰਿਆਦਾਂ ਪੂਰੀਆਂ ਹੁੰਦੀਆਂ ਨੇ। ਉਹ ਸਭ ਨੂੰ ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦਾ, ਬਾਬਾ ਫਰੀਦ ਦੇ ਮੇਲੇ ਦੀਆਂ ਸਾਰੇ ਵਾਸੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ।